ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, welcome ਕਰਦੇ ਹਾਂ ਜੀ Bhinder dairy farm ਵਿੱਚ। ਆਪਾਂ ਪਹੁੰਚ ਚੁੱਕੇ ਹਾਂ ਪਿੰਡ ਮਸਾਣੀਆਂ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਬਟਾਲਾ। ਇਸ ਘਰ ਚ ਪਹਿਲਾਂ ਵੀਡੀਓ ਬਣਦੀ ਰਹਿੰਦੀ, ਅੱਜ ਫੇਰ ਪਹੁੰਚੇ ਹਾਂ। ਵੀਰ ਕੋਲ ਇੱਕ ਹੀ ਵੈੜ ਆ, ਸਾਹੀਵਾਲ ਕ੍ਰਾਸ ਆ ਜੀ, ਟੌਪ ਦੀ ਵੈੜ ਆ ਜੀ ਤੇ ਤਾਜੀ ਸੂਈ ਆ। ਹਰ ਵਾਰ ਦੀ ਤਰ੍ਹਾਂ ਬੇਨਤੀ ਉਹੀ ਆ, ਕਿਸੇ ਵੀ ਚੈਨਲ ਤੋਂ ਕਿਸੇ ਵੀਡੀਓ ਤੋਂ ਪਸ਼ੂ ਖਰੀਦਣਾ, ਕੋਈ ਵੀ ਪਸ਼ੂ ਗੱਭਣ ਜਾਂ ਤਾਜ਼ਾ ਸੂਆ, ਸੂਏ ਸਵਾਏ ਪਸ਼ੂ ਨੂੰ ਦੋ ਟਾਈਮ ਚੋਲਿਆ ਕਰੋ। ਜਿਹੜਾ ਗੱਭਣ ਪਸ਼ੂ ਹੁੰਦਾ ਉਹਦੇ ਥਣ ਟਿੱਪ ਕੇ ਚੈੱਕ ਪਾਸ ਕਰਕੇ ਲੈ ਕੇ ਜਾਇਆ ਕਰੋ ਜੀ, ਤਾਂ ਜੋ ਕਿਸੇ ਵੀ ਕਿਸਮ ਦਾ ਲਾਂਭਾ ਨਾ ਰਹਿ ਸਕੇ। ਆਪਾਂ ਵੀਰ ਨਾਲ ਗੱਲਬਾਤ ਕਰਾਵਾਂਗੇ, ਵੈੜ ਦੀ ਡਿਟੇਲ ਲਵਾਂਗੇ। ਵੀਡੀਓ ਨੂੰ ਸ਼ੇਅਰ ਕਰ ਦਿਆ ਕਰੋ, ਚੈਨਲ ਨੂੰ ਕਰ ਦਿਆ ਕਰੋ ਸਬਸਕ੍ਰਾਈਬ। ਆਪਾਂ ਵੀਰ ਨਾਲ ਗੱਲਬਾਤ ਕਰਾਉਂਦੇ ਆ ਤੇ ਲੈਂਦੇ ਆ ਵੈੜ ਦੀ ਡਿਟੇਲ ਜੀ। ਹਾਂਜੀ, ਸਤਿ ਸ੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਕੀ ਹਾਲ ਚਾਲ ਹੈ ਜੀ?
ਵਧੀਆ, ਤੁਸੀਂ ਸੁਣਾਓ ਭਾਜੀ?
ਤੇ ਅੱਜ ਫੇਰ ਇੱਕ ਹੀ ਵੈੜ ਸੇਲ ਕਰਨੀ ਆ?
ਅੱਜ ਇੱਕ ਹੀ ਭਾਜੀ ਬੈਠ ਤੇ।
ਠੀਕ ਆ, ਸੂਈ ਤਾਜੀ।
ਤਾਜੀ ਸੂਈ ਭਾਜੀ।
ਐਡਰੈਸ ਦੱਸ ਦਿਓ ਜੀ ਆਪਣਾ।
ਪਿੰਡ ਆਪਣਾ ਭਾਜੀ ਮਸਾਣੀਆਂ ਵਾ, ਸ਼ਹਿਰ ਬਟਾਲਾ, ਜ਼ਿਲ੍ਹਾ ਗੁਰਦਾਸਪੁਰ।
ਹਾਂਜੀ ਜੀ, ਠੀਕ ਹੈ ਜੀ। ਨਾਮ ਦੱਸ ਦਿਓ ਵੀਰ ਜੀ।
ਨਾਮ ਆਪਣਾ ਲਾਡੀ ਆ।
ਫੋਨ ਨੰਬਰ ਕੀ ਹੈ ਜੀ?
ਛਿਆਸੀ ਨੌ ਬਾਨਵੇਂ ਜ਼ੀਰੋ ਇੱਕ ਸੈਂਤੀ।
ਠੀਕ ਹੈ ਜੀ, ਸਹੀ ਹੈ। ਕਰੀਏ ਸ਼ੁਰੂਆਤ ਵੈੜ ਤੋਂ।
ਹਾਂਜੀ ਹਾਂਜੀ ਹਾਂਜੀ।
ਤਾਜੀ ਸੂਈ ਆ ਹਨਾ? ਬੱਚਾ ਕੀ ਆ ਮਗਰ?
ਮਗਰ ਭਾਜੀ ਇਹਦੇ ਬੱਚਾ ਆ ਗਿਆ ਜੀ।
ਵੱਛਾ ਆ ਗਿਆ। ਤੇ ਸੂਆ ਕਿੰਨੇ ਦਿਨਾਂ ਦਾ ਹੋ ਗਿਆ?
ਸੂਆ ਭਾਜੀ ਇਹ ਦੂਜਾ ਸੂਆ ਸੂਈ ਹੈ, ਸਿਰ ਮਹੀਨੇ ਸੂਈ ਹੈ, ਅੱਜ ਹੀ ਸੂਈ ਹੈ।
ਦੂਜਾ ਸੂਆ ਸੂਈ ਆ, ਅੱਜ ਹੀ ਸੂਈ ਆ। ਠੀਕ ਹੈ, ਜੇਰ ਜੂਰ ਪਾਤੀ ਸੀ ਨਾ ਪ੍ਰੋਪਰ।
ਜੇਰ ਜੂਰ ਪੈ ਗਈ ਹੈ।
ਠੀਕ ਹੈ, ਥਣ ਥੁਣ ਵੀ ਦਿਖਾ ਦਿੰਨੇ ਇੱਕ ਨਾ ਚੰਗਾ। ਤੇ ਇਸ ਟਾਈਮ ਤੇ ਬੋਲਾ ਹੀ ਹੋਣਾ ਹਨਾ?
ਹਾਂਜੀ ਹਾਂਜੀ ਭਾਜੀ।
ਬੋਲਾ ਹੀ ਆ। ਠੀਕ ਹੈ, ਕਿੰਨਾ ਕੁ ਭਾਜੀ ਕੱਢਿਆ ਬੋਲਾ?
ਬੋਲਾ ਭਾਜੀ ਅਸੀਂ ਤੇ ਸਵੇਰੇ ਐਵੇਂ ਆਖੀ ਦੋ ਤਿੰਨ ਕਿਲੋ ਚੋਇਆ ਵਾ ਥੱਲੇ ਉਹਦੇ, ਆ ਜ਼ਿਆਦਾ ਨਹੀਂ ਚੋਇਆ ਜੀ, ਖਾਲੀ ਨਹੀਂ ਕੀਤੀ ਯਾਰ ਵੀ ਤਾਜੀ ਸੂਈ ਹੈ ਜੀ, ਸਿਰੇ ਤੋਂ ਸੂਈ ਹੈ ਜੀ।
ਦੋ ਤਿੰਨ ਕਿਲੋ ਹੀ ਚੋਇਆ। ਬਾਕੀ ਬੱਚੇ ਨੂੰ ਚ ਬੱਚੇ ਨੂੰ ਜਗਾਇਆ ਥੋੜਾ ਬਹੁਤਾ।
ਬੱਚੇ ਨੂੰ ਕੋਈ ਚੰਗਾਇਆ ਵਾ।
ਠੀਕ ਹੈ ਜੀ, ਤੋਰੀਏ ਵੀਰ ਜੀ ਇਹਨੂੰ ਖੋਲ ਕੇ।
ਹਾਂਜੀ।
ਤੇ ਦੁੱਧ ਵੀ ਇਹਨਾਂ ਦਾ ਮੱਝਾਂ ਵਰਗਾ ਹੀ ਹੁੰਦਾ ਵਾ ਜੀ। ਆਹ ਵੇਖੋ, ਤੇ
ਬਾਕੀ ਕੋਈ ਨੀ ਐਡੀ ਸ਼ਾਂਤ ਸੁਭਾਅ ਦੀ, ਕਾਹਲੀ ਕੁਲੀ ਕੋਈ ਨਹੀਂ ਵੇਖੋ।
ਗਰਮੀ ਵੀ ਨਹੀਂ ਮਨਾਉਣੀ ਇਹਨੇ ਹਨਾ ਭਾਜੀ?
ਨਾ ਨਾ।
ਆਹ ਵੇਖੋ, ਆ ਜਾਓ, ਲੈ ਆਓ ਜੀ, ਲੈ ਆਓ ਜੀ।
ਹਾਂ।
ਫੇਸ ਕੁਆਲਿਟੀ ਚੈੱਕ ਕਰ ਲਓ, ਬਹੁਤ ਹੀ ਸੋਹਣੀ ਹੈ। ਲੈ ਜਾਓ ਭਾਜੀ, ਕਢਾ ਦਿਓ ਗੇੜਾ ਇੱਕ ਅੱਧਾ ਹੋਰ ਕਢਾ ਦਿਓ ਭਾਵੇਂ। ਥਣ ਵੇਖੋ, ਥਣ ਦਿਖਾਉਣੇ ਆਪਾਂ ਤੁਹਾਨੂੰ। ਥਣ ਬੜਾ ਚੰਗਾ ਲੱਗਾ, ਸੋਹਣਾ ਸੁਨੱਖਾ ਥਣ, ਮੋਟਾ ਮੋਟਾ ਵੀ ਆ ਤੇ ਗੈਪ ਵੀ ਚੰਗਾ ਥਣਾਂ ਦਾ।
ਅਗਲੇ ਬੰਨੇ ਦਰਵਾਜ਼ਾ ਵਿਖਾ ਦਿਓ ਭਾਜੀ।
ਆਹ ਵੇਖੋ ਜੀ ਥਣ, ਥਣ ਦੀ ਕੁਆਲਿਟੀ ਚੈੱਕ ਕਰੋ, ਬਹੁਤ ਹੀ ਚੰਗਾ ਥਣ ਵਾ। ਆਹ ਵੇਖੋ ਜੀ,
ਹੂੰ ਦੂਜੇ ਬੰਨੇ ਵਿਖਾ ਦਿਓ।
ਬਾਕੀ ਸੂਈ ਅਜੇ ਤਾਜੀ ਆ, ਲੱਪੇ ਦੇ ਵਿੱਚ ਆ।
ਲੱਪਾ ਲੁੱਪਾ ਵੱਜਾ ਵਾ।
ਤੇ ਬਾਕੀ ਜਦੋਂ ਹਾਂਜੀ ਲਿੱਸੀ ਵੀ ਨਹੀਂ ਹੋਈ ਜਿਆਦੀ,
ਬਾਕੀ ਹੈ ਰਾਜੀ ਐਡੀ ਕੋਈ ਲੱਸੀ ਨਹੀਂ ਹੈਗੀ। ਆਹੋ।
ਇਹ ਆ ਵੀ ਕੁੱਖ ਭਰ ਜੂਗੀ ਜਦੋਂ ਹੋਰ ਕਾਇਮ ਲੱਗਣੀ।
ਥਣ ਵੀ ਭਾਜੀ ਕੱਲਾ ਕੱਲਾ ਲੱਗਾ।
ਥਣ ਦੋਹਰਾ ਲੱਗਾ ਹੈ ਕਿ ਬਹੁਤ ਮੋਟਾ ਵਾ ਥਣ, ਚੰਗਾ ਗੈਪ ਵੀ ਚੰਗਾ।
ਹਾਂ, ਚਵਾਈ ਬੜੀ ਪੋਲੀ ਭਾਜੀ, ਬਹੁਤ ਸੋਹਣਾ ਚੋਣ ਵਾ।
ਠੀਕ ਆ, ਚੋਣ ਚਾਣ ਪੋਲੀ ਆ। ਆਹ ਵੇਖੋ ਜੀ, ਲੈ ਜਾਓ ਵੀਰ ਜੀ ਇਹਨੂੰ ਬੰਨੋ।
ਬਾਕੀ ਹੈ ਵੀ ਠੰਡੀ, ਕੋਈ ਏਡਾ ਕੋਈ ਕਾਲੇ ਸੁਭਾਅ ਦੀ ਨਹੀਂ ਹੈਗੀ।
ਠੀਕ ਆ, ਕਈ ਵੀਰ ਸ਼ੌਂਕ ਨਾਲ ਰੱਖਦੇ ਇਹਨਾਂ ਵੈੜਾਂ ਨੂੰ।
ਹਾਂਜੀ ਹਾਂਜੀ ਭਾਜੀ, ਐਚ ਐਫ ਨੇ ਇਹਦਾ ਬੜਾ ਫਰਕ ਇਹਨਾਂ ਦਾ।
ਜੀ ਜੀ।
ਬਾਕੀ ਤੁਹਾਨੂੰ ਅਸੀਂ ਬੱਚਾ ਲਾ ਕੇ ਵੀ ਤੁਹਾਨੂੰ ਵਿਖਾ ਦਾਂਗੇ ਆਪਾਂ।
ਕੋਈ ਨਹੀਂ ਕੋਈ ਨਹੀਂ, ਲਾ ਹੀ ਦਓ ਪਹਿਲਾਂ ਬੱਚਾ, ਕੋਈ ਨਹੀਂ ਫੇਰ ਮੁੱਲ ਪੁੱਛਦੇ ਆ ਇਹਦਾ। ਆਹ ਵੇਖੋ ਜੀ, ਬੱਚਾ ਲਾ ਕੇ ਵੀਰ ਨੇ ਦਿਖਾਤਾ ਵਾ ਤੇ ਧਾਰਾਂ ਵੀ ਤੁਹਾਨੂੰ। ਵੀਰ ਜੀ ਰੱਸੀ ਪਾ ਕੇ ਚਵਾਈ ਕਰਦੇ ਆ ਇਹਦੀ?
ਹਾਂ, ਰੱਸੀ ਪਾਉਂਦੇ ਆ ਭਾਜੀ।
ਅੱਛਾ, ਰੱਸੀ ਪਾ ਲੈਂਦੇ ਆ ਚਵਾਈ ਕਰਨ ਲੱਗਿਆ।
ਹਾਂ,
ਠੀਕ ਆ। ਤੇ ਬਾਕੀ ਹੁਣ ਤਾਂ ਰੱਸੀ ਨਹੀਂ ਪਾਈ ਤੇ ਇਦਾਂ ਹੀ ਵੀਰ ਕਹਿੰਦਾ ਬੱਚਾ ਲਾ ਕੇ ਧਾਰਾਂ ਮਾਰ ਕੇ ਦਿਖਾ ਦੇਣੀ ਆ ਆਪਾਂ।
ਇਦਾਂ ਹੀ ਬਹਿ ਗਿਆ।
ਆਹ ਵੇਖੋ ਥਣ, ਵੇਖੋ ਜੀ ਥਣ ਕਿੱਡਾ ਪਿਆਰਾ ਲੱਗਾ ਵਾ। ਅਜੇ ਤੇ ਬੋਲੇ ਤੇ ਹੀ ਆ।
ਹੂੰ, ਹਾਂਜੀ ਹਾਂਜੀ। ਅਰੇ ਅੱਜ ਸਵੇਰੇ ਮਨੇਰੇ ਤਿੰਨ ਵਜੇ ਤੋਂ ਸੂਈ ਭਾਜੀ।
ਠੀਕ ਆ।
ਆ ਬਾਲਟੀ ਫੜਾਈ, ਅੱਗੇ ਕਰ ਦੇ ਬੱਚਾ ਅੱਗੇ ਬੰਨੀ।
ਆਹ ਵੇਖੋ ਜੀ ਥਣ ਬੜਾ ਸੋਹਣਾ, ਪਸਮਾ ਵੀ ਚੰਗਾ ਵਾ।
ਆ ਵੇਖੋ ਭਾਜੀ, ਆ ਵੇਖੋ,
ਆਹ ਵੇਖੋ ਜੀ ਧਾਰਾਂ ਕਰੋ ਚੈੱਕ,
ਐ ਹੱਥ ਨਹੀਂ ਰੱਖਣ ਦੀ ਭਾਜੀ, ਐਡੀ ਐਡੀ ਮੋਟੀ ਚਵਾਈ ਆ।
ਪੋਲੀ ਧਾਰ ਆ। ਦੁੱਧ ਵੀਰ ਜੀ ਕਿੰਨਾ ਕੁ ਚਵਾਈ ਜਾਊਗੀ ਇਹ?
ਦੁੱਧ ਭਾਜੀ ਸੇਵਾ ਤੇ ਦੁੱਧ ਇਹ ਸੋਲਾਂ ਚ ਚਵਾ ਜੇ, ਸਤਾਰਾਂ ਚਵਾ ਜੇ, ਹੋ ਸਕਦਾ ਕੋਈ ਚੰਗੀ ਸੇਵਾ ਕਰੇ ਤਾਂ ਵੀਹ ਵੀ ਚਵਾ ਸਕਦੀ ਹੈ, ਤੇ ਨਾ ਸੇਵਾ ਸੰਭਾਲੇ ਤਾਂ ਭਾਵੇਂ ਬਾਰਾਂ ਤੇਰਾਂ ਦਿਹਾੜੀ ਦੇ।
ਹਾਂਜੀ ਠੀਕ ਆ। ਠੀਕ ਆ।
ਇਹ ਤੇ ਭਾਜੀ ਸੇਵਾ ਤੇ ਡਿਪੈਂਡ ਵਾ। ਇਹ ਕਿਹੜਾ ਜਾਨਵਰ ਦੇ ਵਿੱਚ ਇੱਕ ਮਿਣ ਕੇ ਪਾਇਆ ਵੀ ਇੰਨੇ ਇੰਨਾ ਹੀ ਦੇਣਾ, ਇਹ ਤਾਂ ਆਪਣੀ ਸੰਭਾਲ ਤੇ ਡਿਪੈਂਡ ਵਾ।
ਹਾਂਜੀ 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 ਬਿਲਕੁਲ ਬਿਲਕੁਲ ਜੀ।
ਹਾਂਜੀ, ਅਸੀਂ ਕਿੰਨਾ ਚੋ ਸਕਦੇ ਹਾਂ।
ਬਾਕੀ ਇਹ ਹੈ ਕਿ ਖੁਰਾਕ ਜਿੰਨੀ ਪਾਈ ਜਾਵਾਂਗੇ।
ਹਾਂ, ਬਾਕੀ ਜਾਨਵਰ ਦੁੱਧ ਵਾਲਾ ਹੋਣਾ ਚਾਹੀਦਾ। ਜਾਨਵਰ ਦੁੱਧ ਥਣ ਭਾਂਡੇ ਵਾਲੀ ਗਾਈ ਹੈ, ਥਣ ਕਿੱਡਾ ਸੋਹਣਾ ਲੱਗਾ, ਕੱਦ ਕਾਠ ਵੀ ਗਾਈ ਦਾ ਚੰਗਾ ਵਾ ਤੇ ਰਾਜੀ ਵੀ ਆ।
ਜੀ ਜੀ ਬਿਲਕੁਲ। ਠੀਕ ਆ। ਤੇ ਮੁੱਲ ਭਾਜੀ ਕਿੰਨਾ ਕਰਨਾ ਜੀ?
ਮੁੱਲ ਭਾਜੀ ਭਾਜੀ ਆਇਆ ਜੀ ਕਰਨਾ ਇਹਦਾ ਮੁੱਲ ਭਾਜੀ ਪੰਜਾਹ ਕਰਦੇ, ਬਾਕੀ ਮਾਨਤਾਨ ਕਰ ਦਾਂਗੇ।
ਕਿੰਨਾ ਕੁ ਕਿੰਨਾ ਕਰ ਦੋਗੇ?
ਤੁਸੀਂ ਦੱਸੋ ਕਿੰਨਾ ਕਰਦੀ?
ਕਰ ਦੋਗੇ ਤਿੰਨ ਹਜ਼ਾਰ ਦਾ ਕਿ ਨਹੀਂ?
ਤਿੰਨ ਕਰੀ ਭਾਜੀ ਪੰਜ ਡਾ ਦਿੰਦੇ ਆ, ਪੰਤਾਲੀ ਕਰ ਦਿਆਂਗੇ।
ਪੰਤਾਲੀ ਹਜ਼ਾਰ ਦੀ ਛੋੜ ਉਹ ਚੋਂ ਕਿੰਨੀ ਕਰੋਗੇ ਫੇਰ?
ਉਹ ਜੋ ਭਾਜੀ ਫਿਰ ਸ਼ੋਰ ਕਰਦਾ, ਜੇ ਕੋਈ ਦੂਰੋਂ ਨੇੜੇ ਆਏਗਾ ਨਾ ਭੈਣ ਭਰਾ, ਤੇ ਕਰਾਂਗੇ ਮਾਨਤਾਨ ਜਿੰਨਾ ਹੋਵੇ ਕਰ ਦਿਆਂਗੇ, ਹੋਰ ਕਰ ਦਿਆਂਗੇ।
ਹਾਂਜੀ ਠੀਕ ਠੀਕ ਹੈ, ਨਾਰਾਜ਼ ਨਾ ਕਰਿਓ ਕਿਸੇ ਨੂੰ।
ਨਹੀਂ ਨਾਰਾਜ਼ ਨਹੀਂ ਕਰਦੇ, ਕੋਈ ਆਏ ਸਹੀ ਭੈਣ ਭਰਾ ਕਰਾਂਗੇ।
ਆਹ ਵੇਖੋ ਜੀ।
ਜੇ ਸਾਨੂੰ ਕੋਈ ਲੱਭੇਗਾ ਹਜ਼ਾਰ ਦੋ ਹਜ਼ਾਰ ਤੇ ਮੋੜਾਂਗੇ ਨਹੀਂ।
ਠੀਕ ਹੈ ਠੀਕ ਹੈ। ਬਾਕੀ ਵੀਰ ਕੋ ਹਰ ਵੇਲੇ ਡੰਗਰ ਸਾਫ ਸੁਥਰਾ ਹੀ ਹੁੰਦਾ ਵਾ, ਸੋ ਹਾਂਜੀ ਸੋਹਣਾ ਹੁੰਦਾ ਵਾ ਜਿਹੜਾ ਵੀ ਹੁੰਦਾ ਵਾ।
ਹਾਂ, ਡੰਗਰ ਭਾਜੀ ਇੱਕ ਅੱਧਾ ਨਗ ਲਿਆਉਣਾ ਲਿਆਉਣਾ ਸ਼ੌਂਕ ਨਾਲ, ਸਾਫ ਸੁਥਰਾ ਲਿਆਉਣਾ ਵਾ। ਆਹ
ਤੇ ਕਰਨੀ ਭਾਜੀ ਕੋਈ ਗੱਲਬਾਤ ਹੋਰ?
ਬਾਕੀ ਇਹੋ ਵੀ ਜਿਹੜੇ ਵੀਰ ਨੇ ਲੈਣਾ ਵਾ ਡੰਗਰ ਤੇ ਇੱਥੇ ਆਏ ਆਪਣੀ ਤਸੱਲਾ ਕਰੇ, ਤੇ ਆਨਲਾਈਨ ਆਪਾਂ ਨਹੀਂ ਕਿਸੇ ਨੂੰ ਭੇਜਣਾ ਹੈਗਾ।
ਹਾਂਜੀ ਹਾਂਜੀ
ਜੇ ਕੋਈ ਪੈਸੇ ਖਾਤੇ 'ਚ ਪਾ ਦੇਣੇ ਤੇ ਉਹ ਨਹੀਂ ਮਿਲ, ਜਿਹਨੇ ਲੈਣਾ ਇੱਥੇ ਆਏ ਖੁਦ।
ਠੀਕ ਆ, ਤਸੱਲੀ ਕਰਕੇ ਖੜੇ।
ਉਹ ਗੱਲ ਤਾਂ ਮਜ਼ਾ ਨਾ, ਉਹ ਤਸੱਲੀ ਖੜੇ ਤੇ ਲਾਮਾ ਕੋਈ ਨਹੀਂ ਰਹਿ ਜਾਂਦਾ।
ਕਹਿਣ ਦਾ ਭਾਵ ਇਹ ਆ ਕਿ ਇੱਥੇ ਆਊਗਾ ਤਾਂ ਆਪਣੀ ਤਸੱਲੀ ਕਰ ਲੂਗਾ।
ਤਸੱਲੀ ਹੋ ਜਾ, ਸਾਡੇ ਵੱਲੋਂ ਫੁੱਲ ਤਸੱਲੀ ਆ। ਗਾਂ ਚੰਗੀ ਤਰ੍ਹਾਂ ਸਾਨੂੰ ਵੀਡੀਓ ਵਿਖਾਤੀ ਆ, ਪਰ ਫਿਰ ਵੀ ਉਹ ਇੱਥੇ ਜਿੰਨਾ ਆਇਓ ਉਹਦੇ ਬੜਾ ਮਜ਼ਾ ਵਾ।
ਜੀ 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 ਜੀ। ਫਰਜ਼ ਬਣਦਾ ਜੀ, ਜਿਹਨੇ ਪੈਸੇ ਖਰਚਣੇ ਉਹਦਾ ਫਰਜ਼ ਬਣਦਾ ਵਾ ਵੀ ਆਵੇ
ਹਾਂ, ਜਿੰਨੇ ਰਕਮ ਲਾਉਣੀ ਆ। ਬਾਕੀ ਭਾਜੀ ਇਹ ਗਾਂ ਖਰੀਦੀ ਇੱਕ ਬੰਨੇ ਲੱਖ ਡੇਢ ਲੱਖ ਮੱਝ ਖਰੀਦੀ ਉਹਦੇ ਬਰਾਬਰ ਹੈ।
ਜੀ।
ਹਾਂ,
ਦੁੱਧ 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 ਵੀ ਸੇਮ ਮੱਝਾਂ ਵਰਗਾ ਹੀ ਆ ਇਹਨਾਂ ਦਾ।
ਦੁੱਧ ਮੱਝਾਂ ਕਾ ਸੰਘਣਾ ਦੁੱਧ ਪੰਜ ਸਾਢੇ ਪੰਜ ਫੈਂਟ ਦੀ ਆਈ ਜਾਣੀ ਆ, ਤੇ ਦੁੱਧ ਜੇ ਚੌਦਾਂ ਪੰਦਰਾਂ ਕਿਲੋ ਦਈ ਤੇ ਬੜਾ ਵਧੀਆ ਆਰਾਮ ਨਾਲ।
ਜੀ ਠੀਕ ਹੈ ਜੀ। ਹਾਂਜੀ, ਤੇ ਵੀਰ ਨੇ ਇੱਕ ਹੀ ਵੈੜ ਸੇਲ ਕਰਨੀ ਆ। ਵੀਡੀਓ ਨੂੰ ਕਰ ਦਿਓ ਸ਼ੇਅਰ, ਤੇ ਜਿੱਦਾਂ ਵੀਰ ਨੇ ਕਿਹਾ ਵਾ ਵੀ ਆ ਕੇ ਆਪਣੀ ਤਸੱਲੀ ਜ਼ਰੂਰ ਕਰ ਲਿਓ ਜੀ।
ਹਾਂਜੀ।
ਧੰਨਵਾਦ ਜੀ।